ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਲਈ ਬਿਲਕੁਲ ਨਵਾਂ ਬਣਿਆ ਘਰ ਲੈ ਕੇ ਆਏ ਜੀ। ਰੇਟ ਵੀ ਬਹੁਤ ਜ਼ਿਆਦਾ ਘੱਟ ਰਹਿਣ ਵਾਲਾ ਹੈ। ਵਧੀਆ ਜਗ੍ਹਾ ਦੇ ਵਿੱਚ ਬਣਿਆ ਹੋਇਆ, ਵਧੀਆ ਥਾਂ ਦੇ ਵਿੱਚ ਬਣਿਆ ਹੋਇਆ ਜੀ। ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੋਈ ਹੈ। ਘਰ ਅੰਦਰੋਂ ਦੇਖੋਗੇ ਤਾਂ ਘਰ ਨਹੀਂ ਲੱਗਦਾ ਬਾਈ ਜੀ, ਕੋਠੀ ਲੱਗਦੀ ਹੈ। ਮਕਾਨ ਵਧੀਆ ਬਣਿਆ ਹੋਇਆ, ਹਰ ਤਰ੍ਹਾਂ ਦੀ ਸਹੂਲਤ ਦੇਖਣ ਨੂੰ ਮਿਲ ਜੂਗੀ। ਜੇਕਰ ਤੁਸੀਂ ਵੀ ਆਪਦੀ ਕੋਈ ਘਰ, ਕੋਠੀ, ਮਕਾਨ, ਜ਼ਮੀਨ ਦੀ ਐਡ ਕਰਵਾਉਣੀ ਹੋ, ਸਾਡਾ WhatsApp number screen ਤੇ ਚੱਲ ਰਿਹਾ, ਉੱਪਰ ਵੀ ਚੱਲ ਰਿਹਾ ਜੀ। ਦਿੱਤੇ ਨੰਬਰ ਤੇ ਅੱਠ ਨੌਂ ਮਿੰਟਾਂ ਦੀ ਵੀਡੀਓ ਬਣਾ ਕੇ ਸਾਨੂੰ ਭੇਜ ਦਿਓ, ਸਾਰੀ ਜਾਣਕਾਰੀ ਦੇ ਨਾਲ ਐਡ ਕੋਲ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਅਸੀਂ ਕਰ ਦਿਆਂਗੇ ਜੀ। ਸੋ ਆਪਾਂ ਵੀਡੀਓ ਸਟਾਰਟ ਕਰਦੇ ਹਾਂ ਜੀ। ਜਿਹੜੇ ਵੀ ਭੈਣ ਭਰਾ ਪਹਿਲੀ ਵਾਰ ਆਏ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹਰ ਰੋਜ਼ ਇਸੇ ਤਰ੍ਹਾਂ ਦੀਆਂ ਕੋਠੀਆਂ ਮਕਾਨਾਂ ਦੀਆਂ ਵੀਡੀਓ ਦੇਖਣ ਲਈ। ਵਿਹੜਾ ਚੈੱਕ ਕਰ ਲਓ ਜੀ। ਫਰੰਟ ਗੇਟ ਦੇ ਉੱਤੋਂ ਸਭ ਤੋਂ ਪਹਿਲਾਂ ਤੁਸੀਂ ਸੈਪਰੇਟ ਬਾਥਰੂਮ ਬਣੇ ਦੇਖ ਲਓ ਜੀ। ਬਾਥਰੂਮ ਬਣਿਆ ਜੀ। ਇੱਧਰ ਸਾਈਡਾਂ ਦੇ ਉੱਪਰ ਵਿਚਾਲੇ ਤੁਹਾਨੂੰ ਵਾਸ਼ਿੰਗ ਮਸ਼ੀਨ ਏਰੀਆ ਮਿਲ ਜੂਗਾ, ਸਾਈਡ ਤੇ ਬਾਹਰਲੀ ਰਸੋਈ ਮਿਲ ਜੂਗੀ ਜੀ। ਚੈੱਕ ਕਰ ਸਕਦੇ ਹੋ, ਫਰੰਟ ਲੁੱਕ ਬਹੁਤ ਜ਼ਿਆਦਾ ਸੋਹਣੀ ਦੇਖਣ ਨੂੰ ਮਿਲ ਜੂਗੀ ਜੀ। ਚੈੱਕ ਕਰ ਲਿਓ। ਘਰ ਪ੍ਰੋਪਰ ਚੌਦਾਂ ਮਰਲੇ ਜਗ੍ਹਾ ਦੇ ਵਿੱਚ ਬਣਿਆ ਹੋਇਆ ਜੀ ਤੇ ਵਿੰਡੋਆਂ ਵਗੈਰਾ ਤੁਸੀਂ ਦੇਖ ਸਕਦੇ ਹੋ ਜੀ। ਸਾਰਾ ਕੁਝ ਬਲੈਕ ਸ਼ੀਸ਼ੇ ਇਹਨਾਂ ਨੇ ਫਰੰਟ ਦੇ ਉੱਪਰ ਪਾਏ ਹੋਏ ਨੇ। ਵਿਹੜਾ ਚੈੱਕ ਕਰ ਲਓ, ਸਾਰਾ ਪੱਕਾ ਵਿਹੜਾ ਸੀਮੈਂਟਡ ਮਿਲ ਜੂਗਾ ਜੀ। ਜਿੱਥੋਂ ਆਪਾਂ ਐਂਟਰੀ ਕਰਦੇ ਹਾਂ, ਤੁਹਾਨੂੰ ਆਪਾਂ ਉਹ ਚੀਜ਼ ਵੀ ਦਿਖਾ ਦਿੰਦੇ ਹਾਂ ਜੀ। ਲਓ ਜੀ, ਆਪਾਂ ਇੱਥੋਂ ਘਰ ਦੇ ਵਿੱਚ ਐਂਟਰੀ ਕਰਕੇ ਸਭ ਤੋਂ ਪਹਿਲਾਂ ਤੁਸੀਂ ਦੇਖੋ ਵੀ ਇਹ ਸਾਈਡ ਦੇ ਉੱਪਰ ਤੁਹਾਨੂੰ ਰਸੋਈ ਮਿਲ ਜੂਗੀ। ਰਸੋਈ ਦੀ ਇੱਕ ਵਿੰਡੋ ਬਾਹਰਲੇ ਪਾਸੇ ਮਿਲ ਜੂਗੀ, ਯਾਨੀ ਕਿ ਅੰਦਰ ਖੜ ਕੇ ਬਾਹਰ ਦਾ ਵਿਊ ਸਾਰਾ ਹਨਾ ਪ੍ਰੋਪਰ ਤੁਸੀਂ ਦੇਖ ਸਕਦੇ ਹੋ। ਸੈਲਫਾਂ ਵਗੈਰਾ ਪਾਈਆਂ ਹੋਈਆਂ ਨੇ ਜੀ। ਤੇ ਅੱਗੇ ਤੁਹਾਨੂੰ ਮੈਂ ਕਮਰੇ ਵੀ ਚੈੱਕ ਕਰਾ ਦਿੰਦਾ ਜੀ। ਦੋ ਕਮਰੇ ਆ, ਬਰਾਂਡਾ, ਰਸੋਈ ਬਣੇ ਹੋਏ ਆ ਜੀ। ਪਸ਼ੂਆਂ ਵਾਲਾ ਵੀ ਇਹਨਾਂ ਨੇ ਬਰਾਂਡਾ ਪਾਇਆ ਹੋਇਆ ਵੀ, ਉਹ ਵੀ ਅਲੱਗ ਤੇ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਕਮਰਿਆਂ ਦੇ ਵਿੱਚ ਤੁਸੀਂ ਦੇਖੋ ਵੀ ਆ ਵਾਲਪੇਪਰ ਵਗੈਰਾ ਇਹਨਾਂ ਨੇ ਚੜਾਇਆ ਹੋਇਆ, ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ। ਚੈੱਕ ਕਰ ਸਕਦੇ ਹੋ, ਖੁੱਲੇ ਡੁੱਲੇ ਰੂਮ ਮਿਲ ਜਾਣਗੇ ਜੀ, ਘੈਂਟ ਜਗ੍ਹਾ ਮਿਲ ਜੂਗੀ ਤੁਹਾਨੂੰ। ਪ੍ਰੋਪਰ ਸਾਰੀ ਡਿਟੇਲ, ਇਹ ਮਾਲਕ ਵੀਰਾਂ ਦਾ ਨੰਬਰ ਹੈ ਜੀ, ਤੁਹਾਡੀ ਸਕਰੀਨ ਦੇ ਉੱਪਰ ਚੜਾ ਦਿੱਤਾ ਗਿਆ ਜੀ। ਦਿੱਤੇ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਏਰੀਏ ਦੀ ਗੱਲ ਕਰ ਲੈਣੇ ਜੀ, ਪਿੰਡ ਨੱਥੂਵਾਲਾ ਜੀ, ਬਾਘਾ ਪੁਰਾਣਾ ਮੋਗਾ ਦੇ ਵਿੱਚ ਪਿੰਡ ਪੈ ਜਾਂਦਾ ਜੀ। ਰੇਟ ਦੀ ਗੱਲ ਕਰੀਏ ਤਾਂ ਪੱਚੀ ਲੱਖ ਰੁਪਏ ਦੀ ਡਿਮਾਂਡ ਕੀਤੀ ਗਈ ਹੈ ਜੀ। ਬਾਕੀ ਮੌਕੇ ਤੇ ਬਹਿ ਕੇ ਹੋ ਜੂ ਮਾੜਾ ਮੋਟਾ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਮਕਾਨ ਬਣਿਆ ਹੋਇਆ ਜੀ। ਨੰਬਰ ਸਕਰੀਨ ਤੇ ਹੈ ਜੀ, ਏਰੀਆ ਦੱਸਤਾ ਜੀ ਮੈਂ, ਰੇਟ ਦੱਸਤਾ। ਬਾਕੀ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਇਹ ਪਸ਼ੂਆਂ ਵਾਲਾ ਇਹਨਾਂ ਦਾ ਸ਼ੈੱਡ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਰਾਂਡਾ ਬਣਿਆ ਹੋਇਆ ਬੈਕ ਸਾਈਡ ਦੇ ਉੱਪਰ। ਮਕਾਨ ਵਧੀਆ ਖੁੱਲਾ ਡੁੱਲਾ ਚੌਦਾਂ ਮਰਲੇ ਜਗ੍ਹਾ ਦੇ ਵਿੱਚ ਬਣਿਆ ਹੋਇਆ, ਰੇਟ ਵੀ ਬਿਲਕੁਲ ਜਾਇਜ਼ ਹੈ ਜੀ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਹੋਰ ਕਿਸੇ ਘੈਂਟ ਵਧੀਆ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਦਿਓ ਇਜਾਜ਼ਤ, ਤਬ ਤੱਕ ਲਈ ਰੱਬ ਰਾਖਾ ਜੀ।